ਲੈ ਵੀ ਦੋਸਤੋ, ਆਪਾਂ ਨਾ ਜਗਾ ਰਾਮ ਤੀਰਥ ਆਏ ਹੋਏ ਆ। ਆਪਾਂ ਆਪਣੇ ਬਾਈ ਸਤਾਰ ਦੇ ਘਰੇ ਆਏ ਹੋਏ ਆ ਤੇ ਆਪਾਂ ਮਿਲ ਕੇ ਵੀ ਗੱਲਬਾਤ ਕਰਾਂਗੇ, ਕਿਉਂਕਿ ਸਤਾਰ ਉਹ ਆ ਜੋ ਅੱਜ ਇੰਸਟਾਗ੍ਰਾਮ ਦੀ ਜੇ ਆਪਾਂ ਗੱਲ ਕਰੀਏ, ਜੇ ਇੰਸਟਾਗ੍ਰਾਮ ਆਪਾਂ ਖੋਲ੍ਹਦੇ ਆ ਤਾਂ ਪਹਿਲਿਆਂ ਦੇ ਵਿੱਚ ਵੀਡੀਓ ਆਉਂਦੀ ਆ ਆਪਣੇ ਭਰਾ ਸਤਾਰ ਦੀ। ਜਗਾ ਰਾਮ ਤੀਰਥ ਪਿੰਡ ਆ ਜੀ ਇਹ, ਤਲਵੰਡੀ ਸਾਬੋ ਦੇ ਬਿਲਕੁਲ ਨੇੜੇ ਪਿੰਡ ਪੈ ਜਾਂਦਾ, ਵੱਡੇ ਰੋਡ ਤੇ ਪਿੰਡ ਪੈ ਜਾਂਦਾ। ਆਪਾਂ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਲੈ ਵੀ ਦੋਸਤੋ, ਆਪਾਂ ਨਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਜਗਾ ਰਾਮ ਤੀਰਥ ਆਏ ਹੋਏ ਆ। ਜਗਾ ਰਾਮ ਤੀਰਥ ਜਿਹੜਾ ਪਿੰਡ ਆ, ਤਲਵੰਡੀ ਸਾਬੋ ਦਾ ਪਿੰਡ ਹੈਗਾ। ਆਪਾਂ ਆਪਣੇ ਭਰਾ ਸਤਾਰ ਦੇ ਘਰੇ ਆਏ ਹੋਏ ਆ, ਜੋ ਤੁਸੀਂ ਅਕਸਰ ਹੀ ਇਹਨਾਂ ਦੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਦੇਖਦੇ ਆ। ਆਪਾਂ ਮਿਲ ਕੇ ਗੱਲਬਾਤ ਕਰਦੇ ਆ ਇਹਨਾਂ ਦੇ ਫਿਊਚਰ ਬਾਰੇ ਤੇ ਇਹਨਾਂ ਨੂੰ ਕਿੱਥੋਂ ਸ਼ੌਂਕ ਜਾਗਿਆ। ਤੇ ਅੱਜ ਜੇ ਆਪਾਂ ਗੱਲ ਕਰੀਏ ਸਤਾਰ ਦਾ, ਪੂਰੀ ਦੁਨੀਆ ਤੇ ਨਾਂ ਗਾ। ਤੇ ਆਪਣੇ ਨਾਲ ਆਪਣੇ ਭਰਾ ਨੇ ਸਤਾਰ। ਬਾਈ ਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਜੇ ਆਪਾਂ ਨਾਂ ਤੋਂ ਗੱਲ ਸ਼ੁਰੂਆਤ ਕਰੀਏ, ਆਪਾਂ ਸਭ ਤੋਂ ਪਹਿਲਾਂ ਆਪਾਂ ਜਗਾ ਰਾਮ ਤੀਰਥ ਪਿੰਡ ਪੈਂਦਾ ਜੀ ਤੁਹਾਡਾ।
ਹਾਂਜੀ ਹਾਂਜੀ ਬਾਈ।
ਉਸ ਤੋਂ ਬਾਅਦ ਬਾਈ ਜੀ, ਜੇ ਅੱਜ ਆਪਾਂ ਇੰਸਟਾਗ੍ਰਾਮ ਦੀ ਗੱਲ ਕਰੀਏ, ਇੰਸਟਾਗ੍ਰਾਮ ਤੇ ਤੁਹਾਡਾ ਇੰਨਾ ਕੁ ਨਾਂ ਬਣਿਆ ਹੋਇਆ, ਦੁਨੀਆ ਪਛਾਣ ਲੱਗ ਗਈ।
ਹਾਂਜੀ। ਜੀ।
ਇਹ ਹੈਗਾ ਸੱਚ ਵੀ ਇੰਸਟਾਗ੍ਰਾਮ ਤੇ ਤੁਸੀਂ?
ਹਾਂਜੀ ਹਾਂਜੀ ਬਾਈ।
ਜੇ ਬਾਈ ਮੈਂ ਮੰਨ ਕੇ ਚਲੋ ਤੁਹਾਡੇ ਕੰਮ ਕੀਤੇ ਬਾਰੇ ਜਾਣਾ, ਤੁਸੀਂ ਪਹਿਲਾਂ ਕੀ ਕੰਮ ਕਰਦੇ ਹੁੰਦੇ ਹੋ?
ਦਿਹਾੜੀ ਮਜ਼ਦੂਰੀ ਕਰਦੇ ਆ ਬਾਈ, ਤੇ ਮੈਂ ਵੇਟਰ ਦੇ ਕੰਮ ਤੇ ਆਉਣਾ ਹੁੰਦਾ ਬਾਈ, ਹਨਾ।
ਅੱਛਾ।
ਤੇ ਨਾਲ ਨਾਲ ਪੜ੍ਹਾਈ ਕਰਦੇ ਬਾਈ ਤੇ ਹਾਂਜੀ ਹਾਂਜੀ ਬਾਈ।
ਨਾਲ ਨਾਲ ਸਟੱਡੀ ਕਰਦਾ। ਠੀਕ ਹੈ ਵੀਰੇ, ਠੀਕ ਹੈ।
ਤੇ ਨਾਲ ਨਾਲ ਆਪਦੀ ਵੀ ਮਿਹਨਤ ਕਰਦਾ ਹਾਂ।
ਠੀਕ ਹੈ।
ਹਾਂਜੀ ਬਾਈ।
ਲੈ ਵੀ ਦੋਸਤੋ, ਆਪਾਂ ਨਾ ਉਹੀ ਆ, ਕਿਉਂਕਿ ਜਦੋਂ ਕੋਈ ਗਰੀਬੀ ਰੇਖਾ ਦੇ ਵਿੱਚੋਂ ਆਪਾਂ ਹੁੰਨੇ ਆ, ਉਦੋਂ ਆਪਾਂ ਕਈ ਵਾਰੀ ਸੰਗ ਦੇ ਵਿੱਚ ਹੁੰਨੇ ਆ। ਸੰਗ ਦੇ ਵਿੱਚ ਆ ਕੇ, ਅੱਛਾ ਤੁਸੀਂ ਮੈਂ ਕਈ ਵੀਡੀਓ ਤੁਹਾਡੀਆਂ ਦੇਖੀਆਂ ਜਿਹੜੀਆਂ ਵੀ ਵੇਟਰ ਪਾਣਾ ਹਨਾ, ਚਲੋ ਤੁਹਾਨੂੰ ਤੁਸੀਂ ਬਹੁਤ ਜ਼ਿਆਦਾ ਇੰਸਟਾਗ੍ਰਾਮ ਤੇ ਵੀਡੀਓ ਪਾਉਣੇ ਹੁੰਦੇ ਆਪਦੀਆਂ ਵੇਟਰ ਪਾਣੀਆਂ।
ਹਾਂਜੀ ਹਾਂਜੀ।
ਤੁਸੀਂ ਮੰਨ ਕੇ ਚਲੋ ਜੋ ਵੀ ਕੰਮ ਕਰਦੇ ਹੋ, ਤੁਸੀਂ ਛੁਪਾ ਦੇ ਵਿੱਚ ਨਹੀਂ ਕਰਦੇ, ਸਹੀ ਸਾਰਾ ਸਿਸਟਮ ਦੱਸ ਦਿੰਦੇ ਹੋ।
ਹਾਂਜੀ ਬਾਈ। ਹਾਂਜੀ।
ਇਹ ਗੱਲ ਹੈਗੀ ਆ। ਫਿਰ ਤੁਹਾਨੂੰ ਇੰਸਟਾਗ੍ਰਾਮ ਤੇ ਜਦੋਂ ਤੁਸੀਂ ਉਹ ਪਾਉਣੇ ਆ, ਤੁਹਾਨੂੰ ਕਮੈਂਟ ਆਉਂਦੇ ਨਹੀਂ ਇਦਾਂ ਦੇ ਵੀ ਯਾਰ ਤੁਸੀਂ ਇਦਾਂ ਕੰਮ ਕਰਦੇ ਹੋ, ਇਦਾਂ ਨਹੀਂ ਕਰਦੇ?
ਬਈ ਵਿੱਚ ਤਾਂ ਆਉਂਦੇ ਵੀ ਨਹੀਂ ਬਈ, ਵਿੱਚ ਵਿੱਚ ਜਿਹੜੇ ਭਰਾ ਨੂੰ ਵੀ ਪਤਾ ਇਹ ਗੱਲ ਬਾਰੇ ਨਾ, ਉਹ ਬਈ ਵਧੀਆ ਕਮੈਂਟ ਵੀ ਕਰਦੇ ਨੇ ਬਈ।
ਅੱਛਾ ਅੱਛਾ, ਓਕੇ।
ਹਾਂਜੀ।
ਜਿਵੇਂ ਹੁਣ ਤੁਸੀਂ ਮੰਨ ਕੇ ਚੱਲੋ ਅਕਸਰ ਹੀ ਦੇਖਦੇ ਆ ਜਦੋਂ ਤੁਹਾਡੇ ਘਰ ਦੇ ਵਿੱਚ ਤਿਆਰੀ ਮਿਹਨਤ ਲਾਉਣੇ ਹੁੰਦੇ ਹੋ, ਉਹ ਵੀਡੀਓ ਤੇ ਵੀ ਕਈ ਮੈਂ ਨਾ ਦੋਸਤੋ ਕਮੈਂਟਾਂ ਦੇ ਵਿੱਚ ਜਿਹੜੇ 5-7% ਜਿਹੜੇ ਲੋਕ ਹੁੰਦੇ ਨੇ, ਜੇ ਉਹ ਸਪੋਰਟ ਨਹੀਂ ਕਰ ਸਕਦੇ ਤਾਂ ਉਹ ਕਮੈਂਟਾਂ ਤੇ ਜ਼ੋਰ ਲਾ ਦਿੰਦੇ ਨੇ, ਕਿਉਂਕਿ ਖਾਰ ਖਾਂਦੇ ਆ ਸਤਾਰ।
ਹਾਂਜੀ। ਹਾਂਜੀ।
ਇਹ ਗੱਲ ਸੱਚ ਆ ਨਾ ਵੀ ਖਾਰ ਖਾਂਦੇ ਨੇ।
ਸੱਚ ਆ ਬਈ।
ਖਾਰ ਜੋ ਖਾਂਦੇ ਹੁੰਦੇ ਨੇ, ਜੋ ਆਪਣੇ ਬੰਦੇ ਹੁੰਦੇ ਨੇ, ਨੇੜਲੇ ਹੁੰਦੇ ਨੇ, ਸਭ ਤੋਂ ਜ਼ਿਆਦਾ ਉਹ ਖਾਰ ਖਾਂਦੇ ਆ। ਇਹ ਗੱਲ ਸੱਚ ਆ ਬਾਈ?
ਸੱਚ ਆ ਬਈ।
ਕਿਉਂਕਿ ਜਦੋਂ ਆਪਾਂ ਕਮੈਂਟਾਂ ਦੇ ਵਿੱਚ ਕੋਈ ਵੀ ਚੀਜ਼ ਦੇਖਦੇ ਆ, ਆਪਾਂ ਨੂੰ ਅਕਸਰ ਹੀ ਇਹ ਗੱਲ ਆ ਵੀ ਲੈ ਇਹ ਇਦਾਂ ਹੋ ਗਿਆ, ਇਦਾਂ ਹੋ ਗਿਆ, ਇਦਾਂ ਹੋ ਗਿਆ।
ਹਾਂਜੀ।
ਤੇ ਇਹ ਚੀਜ਼ ਨੂੰ ਤੁਸੀਂ ਦੇਖਦੇ ਹੋ ਵੀ ਯਾਰ ਮਨ ਟੁੱਟ ਜਾਂਦਾ ਵੀ ਹਾਂ ਵੀ ਇਹ ਯਾਰ ਇਦਾਂ ਕੀ ਆ?
ਹਾਂਜੀ ਬਈ, ਬਹੁਤ ਮਨ ਟੁੱਟਦਾ, ਪਰ ਮੈਂ ਬੋਲਦਾ ਨਹੀਂ, ਮੈਂ ਬਈ ਚੱਲ ਕੋਈ ਗੱਲ ਨਹੀਂ, ਕਹਿ ਲੈਂਦੇ ਬਈ, ਹਨਾ।
ਦੇਖੋ ਦੋਸਤੋ, ਉਹਨਾਂ ਦੀ ਵੀ ਇੱਕ ਡਿਊਟੀ ਆ। ਜੇ ਉਹ ਮੰਨ ਕੇ ਆਪਾਂ ਨੂੰ ਨਿੰਦਦੇ ਨੇ, ਪਤਾ ਨਹੀਂ ਉਹਨਾਂ ਨੂੰ ਵੀ ਮਹਾਰਾਜ ਖੁਸ਼ੀ ਦਿੰਦਾ, ਪਤਾ ਨਹੀਂ ਨਾ ਦਿੰਦਾ, ਇਹ ਤਾਂ ਨਹੀਂ ਮੈਨੂੰ ਪਤਾ, ਕਿਉਂਕਿ ਇਹ ਅੱਜ ਸਟਾਰ ਗਰੀਬੀ ਰੇਖਾ। ਕਿਉਂਕਿ ਕਾਲੇ ਜੇ ਮੈਂ ਮਾਂ ਪਿਓ ਦੇ ਫੈਮਿਲੀ ਦੀ ਗੱਲ ਕਰਾਂ ਤੇ ਕੀ ਕਰਦੇ ਆ ਬਾਈ ਸਾਰੀ ਫੈਮਿਲੀ ਦੇ ਵਿੱਚ?
ਬਈ ਮਾਤਾ ਮੇਰੇ ਤਾਂ ਘਰੇਲੂ ਕੰਮ ਹੀ ਕਰਦੇ ਨੇ ਤੇ ਭਰਾ ਮੇਰਾ ਬਿਮਾਰ ਰਹਿੰਦਾ ਬਈ, ਉਹ ਘਰੀ ਵੀ ਕਿਤਾਬਾਂ ਕਤੂਬਾਂ ਪੜ੍ਹੀਂਦਾ ਰਹਿੰਦਾ। ਤੇ ਮੇਰਾ ਫਾਦਰ ਸਾਹਿਬ ਬਈ ਸੈਲਰ 'ਚ ਲੱਗੇ ਹੋਏ ਨੇ, ਚਾਹ ਪਾਣੀ 'ਤੇ ਲੱਗੇ।
ਠੀਕ ਹੈ ਬਾਈ, ਠੀਕ। ਸੈਲਰ ਦੇ ਵਿੱਚ ਲੱਗੇ ਨੇ ਚਾਹ ਪਾਣੀ ਬਣਾਉਣ ਤੇ।
ਹਾਂਜੀ, ਚਾਹ ਬਣਾਉਣ 'ਤੇ ਲੱਗੇ ਨੇ ਬਈ, 9000 ਰੁਪਏ ਉਹਨਾਂ ਦੀ ਸੈਲਰੀ ਹੈ ਮਹੀਨੇ ਦੀ ਬਈ।
ਠੀਕ ਹੈ। ਤੇ ਫਿਰ ਉਹ ਘਰ ਦਾ ਸਿਸਟਮ ਆ, ਕਿਉਂਕਿ ਫੈਮਿਲੀ ਵੱਡੀ ਆ ਤੇ ਖਰਚਾ ਵੱਡਾ, ਉਹਦੀ ਮੈਨੇਜਮੈਂਟ ਕਿਵੇਂ ਕਰਦੇ ਹੋ ਤੁਸੀਂ ਫਿਰ?
ਹਾਂਜੀ। ਮੈਨੇਜਮੈਂਟ ਬਾਈ ਮੈਂ ਵੇਟਰ ਦੇ ਕੰਮ 'ਤੇ ਚਲਿਆ ਜਾਂਦਾ, ਜਿਹੜੀ 400 ਰੁਪਏ ਦਿਹਾੜੀ ਮਿਲਦੀ ਆ ਉਹਦਾ ਵੀ ਸੌਦਾ ਪੱਤਾ ਲੈ ਆਉਣਾ ਤੇ ਬਾਕੀ ਡੈਡ ਡੂਡ ਉੱਥੋਂ ਪੂਰੀ ਕਰ ਲੈਣਾ ਬਈ ਆਪਦੀ।
ਅੱਛਾ, ਵੀ ਜਿਹੜੀ ਆਪਦੇ ਸਰੀਰ ਲਈ ਖਾਦ ਖੁਰਾਕ ਆ ਤੇਰੀ, ਤੂੰ ਉਹਨਾਂ ਦੇ ਵਿੱਚੋਂ ਥੋੜੇ ਪੈਸੇ ਦੀ ਉਹ ਕਰਦਾ ਹੁੰਨਾ।
ਹਾਂਜੀ। ਹਾਂਜੀ ਹਾਂਜੀ ਬਾਈ।
ਅੱਛਾ ਅੱਛਾ, ਠੀਕ ਹੈ। ਮਿਹਨਤ ਤੂੰ ਆਪਦੇ ਇੱਥੇ ਹੀ ਲਾਉਣਾ ਹੁੰਨਾ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਕਹਿੰਦੇ ਵੀ ਜਦੋਂ ਫੈਮਿਲੀ ਵੱਡੀ ਹੁੰਦੀ ਆ, ਫੈਮਿਲੀ ਦੇ ਨਾਲ ਨਾਲ ਖਰਚੇ ਵੀ ਹੁੰਦੇ ਨੇ, ਕਿਉਂਕਿ ਇੱਕ ਭੈਣ ਛੋਟੀ ਆ, ਉਹ ਵੀ ਪੜ੍ਹਦੇ ਆ।
ਹਾਂਜੀ ਹਾਂਜੀ।
ਅੱਛਾ, ਬ੍ਰਦਰ ਤੇਰੇ ਬਿਮਾਰ ਰਹਿੰਦੇ ਆ।
ਬਿਮਾਰ ਰਹਿੰਦੇ ਨੇ।
ਲੈ ਵੀ ਦੋਸਤੋ, ਵੀਡੀਓ ਬਣਾਉਣ ਦਾ ਜਿਹੜਾ ਮਕਸਦ ਇਹ ਸੀਗਾ, ਕਿਉਂਕਿ ਅੱਜ ਇੰਸਟਾਗ੍ਰਾਮ ਤੇ ਬਾਈ ਨਾ ਸਟਾਰ ਆਗਾ, ਜਗਾ ਰਾਮ ਪਿੰਡ, ਜਗਾ ਰਾਮ ਤੀਰਥ ਦਾ ਪਿੰਡ ਆ। ਤੇ ਜੇ ਮੈਂ ਇਹਨਾਂ ਦੇ ਘਰ-ਬਾਰ ਦੇਖਾਂ ਤੇ ਮੈਂ ਪਿੱਛੇ ਦੇਖਾਂ, ਉਹੀ ਉਹੀ ਵਿਹੜਾ, ਉਹੀ ਕਲੀਆਂ ਵਾਲੇ ਘਰ ਨੇ ਜਿਹੜੇ, ਤੇ ਸਿਸਟਮ ਦੇ ਵਿੱਚ ਕਾਲੇ ਬੱਚੇ ਨੂੰ ਨਾ ਲੈ ਕੇ ਕੱਟ ਲੈ ਥੋੜੀ। ਜੇ ਮੈਂ ਉਹੀ ਉਹੀ ਵਿਹੜਾ, ਉਹੀ ਘਰ ਦੇ, ਉਹੀ ਫੈਮਿਲੀ ਦੇ ਵਿੱਚੋਂ ਤੁਸੀਂ ਮਿਹਨਤ ਕਰਨ ਲੱਗੇ ਹੋਏ ਹੋ, ਅੱਜ ਤੁਹਾਡਾ ਨਾਮ ਬਣਿਆ ਹੋਇਆ, ਤੇ ਕੁਝ ਕਹਿਣਾ ਚਾਹੁੰਦੇ ਹੋ ਹੋਰ ਆਪਣੀ ਲਾਈਫ ਦੇ ਬਾਰੇ ਵੀ ਅੱਗੇ ਕੀ ਫਿਊਚਰ ਬਣਾਉਣਾ, ਕੀ ਪਲੈਨਿੰਗ ਆ ਸਿਸਟਮ ਦੀ?
ਹਾਂਜੀ ਬਾਈ। ਜੀ ਬਾਈ। ਅੱਗੇ ਬਾਈ ਵੈਸੇ ਤਾਂ ਮੈਨੂੰ ਵੀ ਕਬੱਡੀ ਖੇਡਣ ਦਾ ਪੂਰਾ ਸ਼ੌਂਕ ਹੈ ਬਈ, ਹਨਾ।
ਅੱਛਾ ਅੱਛਾ,
ਤੇ ਭਰਤੀ ਦਾ ਵੀ ਸ਼ੌਂਕ ਆ ਬਈ, ਹਨਾ, ਵੀ ਭਰਤੀ ਹੋਣਾ।
ਠੀਕ ਹੈ, ਠੀਕ ਹੈ,
ਤਾਂ ਕਰਕੇ ਵੀ ਮੈਂ ਕਬੱਡੀ ਨੂੰ ਥੋੜ੍ਹਾ ਜਿਹਾ ਵੀ ਪਹਿਲ ਨਹੀਂ ਦਿੱਤੀ, ਵੀ ਮੈਂ ਭਰਤੀ ਨੂੰ ਪਹਿਲ ਦੀ ਬੈਠਾ, ਵੀ ਮੈਂ ਤਿਆਰੀ ਕਰੀ ਜਾਂਦਾ ਭਰਤੀ ਦੀ ਵੀ।
ਠੀਕ ਹੈ।
ਅਤੇ ਸਰੀਰ ਦਾ ਤਾਂ ਪਹਿਲੇ ਦਿਨ ਸ਼ੌਂਕ ਆ ਵੀ ਸਰੀਰ ਬਣਾਉਣ ਦਾ।
ਸਰੀਰ, ਹਾਂ, ਸਰੀਰ ਨੂੰ ਦੇਖ ਕੇ ਜ਼ਿਆਦਾਤਰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਬਹੁਤ ਜ਼ਿਆਦਾ ਫੋਲੋਅਰ ਨੇ ਜਿਹੜੇ ਸਰੀਰ ਨੂੰ ਦੇਖ ਕੇ ਫੋਲੋਅਰ ਬਣੇ ਹੋਏ ਹੋਏ ਆ।
ਹਾਂਜੀ ਬਾਈ। ਹਾਂਜੀ। ਸਰੀਰ ਨੂੰ ਦੇਖ ਕੇ ਕਰਦੇ ਹਾਂਜੀ।
ਤੇ ਇਹ ਵੀ ਗੱਲ ਆ, ਜੇ ਤੁਸੀਂ ਮੰਨ ਕੇ ਚੱਲੋ ਮਿਹਨਤ ਕਰਦੇ ਹੋ, ਤੁਹਾਡਾ ਸਰੀਰ ਵੀ ਪਰਮਾਤਮਾ ਨੇ ਵਧੀਆ ਸੰਭਾਲ ਕੇ ਰੱਖਿਆ ਹੋਇਆ।
ਹਾਂਜੀ।
ਤੇ ਤੁਹਾਡੇ ਨਾਲ ਹੋਰ ਵੀ ਮਿਲ ਕੇ ਤੁਹਾਡਾ ਫਰੈਂਡ ਸਰਕਲ ਆ, ਇਦਾਂ ਦਾ ਸਿਸਟਮ ਕਰਦੇ ਹੋਣਗੇ,
ਹਾਂਜੀ, ਸਤਨਾਮ ਬਾਈ ਮੁੰਡਾ ਆਪਣਾ ਸਤਨਾਮ ਸਟੰਟਮੈਨ, ਉਹ ਵੀ ਨਾਲ ਹੀ ਹੁੰਦਾ ਬਈ।
ਉਹ ਵੀ ਨਾਲ ਹੁੰਦੇ ਆ।
ਹਾਂਜੀ, ਦੋਨੇ ਹੁੰਦੇ ਆ।
ਠੀਕ ਹੈ ਜੀ। ਲੈ ਵੀ ਦੋਸਤੋ, ਆਪਾਂ ਨਾ ਹੋਰ ਵੀ ਦੇਖੀਏ, ਕਹਿੰਦੇ ਵੀ ਸਤਾਰ ਬਾਈ ਦੇ ਘਰੇ ਨਾ ਹੱਦ ਤੋਂ ਵੱਧ ਵੱਡੇ ਵੱਡੇ ਕੱਪ ਪਏ ਨੇ। ਕੱਪ ਉਹਨਾਂ ਦੇ ਘਰੇ ਹੁੰਦੇ ਨੇ ਜਿਨ੍ਹਾਂ ਨੇ ਕੁਝ ਕੀਤਾ ਹੁੰਦਾ। ਆਪਣੀ ਲਾਈਫ ਦੇ ਵਿੱਚ ਹਰੇਕ ਬੰਦੇ ਦਾ ਇੱਕ ਫਿਊਚਰ ਹੁੰਦਾ, ਜਿਹੜਾ ਕੋਈ ਟੈਲੈਂਟ ਕਾਲੇ ਵਿਖਾ ਦਿੰਦਾ, ਉਹ ਚੀਜ਼ ਨੂੰ ਆਪਾਂ ਵਾਇਰਲ ਨਹੀਂ ਕਰਦੇ।
ਹਾਂਜੀ ਬਾਈ।
ਕਲਾ ਕਹਿੰਦੇ ਵੀ ਸਾਰਿਆਂ ਦੇ ਵਿੱਚ ਹੁੰਦੀ ਆ, ਕਲਾ ਨੂੰ ਕੋਈ ਦਿਖਾ ਨਹੀਂ ਰਿਹਾ। ਕੋਈ ਗਾਇਕੀ ਦੀ ਕਲਾ ਹੁੰਦੀ ਆ ਦੋਸਤੋ, ਕੋਈ ਹੱਥਾਂ ਦੀ ਕਲਾ, ਕੋਈ ਪੈਰਾਂ ਦੀ ਕਲਾ। ਕਲਾ ਵਾਹਿਗੁਰੂ ਨੇ ਹਰੇਕ ਘਰੇ ਹਰੇਕ ਬੰਦੇ ਨੂੰ ਦਿੱਤੀ ਹੋਈ ਆ। ਤੇ ਪਰ ਜਿਹੜੀ ਆਪਣੀ ਸਟਾਰ ਦੇ ਵਿੱਚ ਆ, ਸਟਾਰ ਦੇ ਆਪਾਂ ਅੱਜ ਦੇਖੀਏ ਨਾ ਦੇਖੀਏ ਤਾਂ ਪੂਰਾ ਅੱਜ ਜੇ ਆਪਾਂ ਫੋਲੋਅਰ ਦੀ ਗੱਲ ਕਰੀਏ ਤਾਂ ਕਿੰਨੇ ਕੁ ਫੋਲੋਅਰ ਬਣੇ ਹੋਏ ਆ?
3,25,000 ਬਣੇ ਹੋਏ।
3 ਲੱਖ ਤੋਂ ਪਲੱਸ ਹੋ ਗਏ, ਵੀ 25,000 ਕਹਿ ਸਕਦੇ ਆ। ਤੇ ਉੱਥੋਂ 17 ਦੇ ਵਿੱਚੋਂ ਕੋਈ ਸਤਾਰ ਬਾਈ ਸਪੋਰਟ ਹੋ ਜਾਂਦੀ ਆ?
ਹਾਂਜੀ ਬਈ, ਬਾਈ ਬਾਹਰਲੇ ਜਿਹੜੇ ਹੁੰਦੇ ਨੇ NRI ਬਾਈ ਹਨਾ, ਉਹ ਕਰ ਦਿੰਦੇ ਨੇ ਸਪੋਰਟ।
ਫੋਨ ਕਾਲ ਆ ਜਾਂਦੇ ਨੇ ਉਹਨਾਂ ਦੇ?
ਹਾਂਜੀ ਬਈ।
ਅੱਛਾ, ਵੀ ਫੋਨ ਕਾਲ ਆ ਜਾਂਦੇ ਨੇ, ਠੀਕ ਹੈ, ਓਕੇ ਓਕੇ। ਲੈ ਵੀ ਦੋਸਤੋ, ਆਪਾਂ ਇਹ ਜਿਹੜਾ ਪਿੰਡ ਸੀਗਾ ਆਪਣਾ ਜਗਾ ਰਾਮ ਤੀਰਥ ਤਲਵੰਡੀ ਸਾਬੋ ਦੇ ਨੇੜੇ ਆ। ਜਿਹੜੀ ਫੈਮਿਲੀ ਦੀ ਜੇ ਮੈਂ ਗੱਲ ਕਰਾਂ, ਸਾਰੀ ਫੈਮਿਲੀ ਮਜ਼ਦੂਰ ਫੈਮਿਲੀ ਆ ਇੱਕ, ਜੋ ਕਿ ਮਾਤਾ ਜੀ ਵੀ ਕੰਮ ਧੰਦਾ ਕਰਦੇ ਆ, ਇਹਨਾਂ ਦੇ ਫਾਦਰ ਸਾਹਿਬ ਵੀ ਕੰਮ ਧੰਦਾ ਕਰਦੇ ਆ। ਇੱਕ ਤਾਂ ਮੈਂ ਮਿਹਨਤੀ ਇਹੀ ਗੱਲ ਕਰਦਾ ਹੱਥ ਬੰਨ੍ਹ ਕੇ ਵੀ ਮਿਹਨਤ ਨੂੰ ਦੇਖਿਆ ਕਰੋ, ਨੀਚੇ ਬੈਡ ਕਮੈਂਟ ਨਾ ਕਰਿਆ ਕਰੋ। ਜੇ ਤੁਸੀਂ ਚੰਗਾ ਨਹੀਂ ਕਿਸੇ ਬਾਰੇ ਸੋਚ ਸਕਦੇ ਤਾਂ ਆਪਣਾ ਹੱਕ ਵੀ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਮਾੜਾ ਬੋਲ ਸਕਦੇ ਆ। ਸਤਾਰ, ਇਹੀ ਗੱਲ ਆ ਨਾ ਬਾਈ? ਤੇ ਉਦੋਂ ਮਨ ਟੁੱਟ ਜਾਂਦਾ ਵੀ ਇੱਕ ਪਾਸੇ ਮਿਹਨਤ ਚੱਲੀ ਜਾਂਦੀ ਆ, ਇੱਕ ਪਾਸੇ ਆਪਾਂ ਜਦੋਂ ਮੈਸੇਜ ਕਿਸੇ ਦਾ ਪੜ੍ਹਦੇ ਆ, ਕਿਉਂਕਿ ਇਹ 2-4% ਹੁੰਦੇ ਨੇ। ਹਰੇਕ ਚੀਜ਼ ਨੂੰ ਵਾਇਰਲ ਕਰਨਾ ਚਾਹੀਦਾ ਸਮਾਂ ਦੀ। ਸਤਾਰ, ਤੁਹਾਡਾ ਸਰੀਰ ਨੂੰ ਦੇਖ ਕੇ ਹੋਰ ਬੰਦਿਆਂ ਨੂੰ ਵੀ ਇਹ ਗੱਲ ਹੁੰਦੀ ਆ ਵੀ ਯਾਰ ਆਪਾਂ ਵੀ ਸਟਾਰ ਬਣੀਏ, ਆਪਾਂ ਵੀ ਆਪਦਾ ਨਸ਼ਿਆਂ ਤੋਂ ਸਰੀਰ ਸੰਭਾਲੀਏ, ਕਿਉਂਕਿ ਅੱਜ ਦੀ ਜਿਹੜੀ ਘੜੀ ਆ, ਅੱਜ ਦੇਖੋ ਪੰਜਾਂ ਪਾਣੀਆਂ ਦੀ ਧਰਤੀ, ਪੰਜਾਂ ਗੁਰੂਆਂ ਦੀ ਧਰਤੀ, ਅੱਜ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਪਿਆ।
ਹਾਂਜੀ।
ਜਿਹੜੇ ਅੱਜ ਦੇ ਨੌਜਵਾਨੀ ਆ, ਅੱਜ ਇੰਨੀ ਕੁ ਮੋਟਰਸਾਈਕਲਾਂ ਤੇ ਗੱਡੀਆਂ ਦੇ ਵਿੱਚ ਸਵਾਰ ਹੋ ਕੇ ਟੀਕੇ ਵੇਚ ਰਹੇ ਹੋਏ ਆ, ਇਸ ਗੱਲ ਦੀ ਸੱਚ ਆ ਸਤਾਰ?
ਹਾਂਜੀ ਹਾਂਜੀ।
ਬਹੁਤ ਇਦਾਂ ਦੀ ਜਵਾਨੀ ਆ ਨਾ ਜਿਹੜੀ ਵੀ ਨਸ਼ਿਆਂ ਦੇ ਦਲਦਲ ਦੇ ਵਿੱਚ ਆ। ਲੈ ਵੀ ਦੋਸਤੋ, ਮੈਨੂੰ ਬਹੁਤ ਮਿਲ ਕੇ ਖੁਸ਼ੀ ਹੋਈ, ਕਿਉਂਕਿ ਘਰੇ ਹੀ ਸੀਗੀ, ਕਿਉਂਕਿ ਆਪਣੇ ਏਰੀਏ ਦਾ ਵੀ ਸੀਗਾ ਤੇ ਜਦੋਂ ਕੋਈ ਲੰਘਣਾ ਹੁੰਦਾ ਸੀ ਉਦੋਂ ਫਖਰ ਮਹਿਸੂਸ ਹੁੰਦਾ ਸੀ ਵੀ ਯਾਰ ਜਗਾ ਰਾਮ ਤੀਰਥ ਬਾਈ ਨੂੰ ਜ਼ਰੂਰ ਮਿਲ ਕੇ ਆਵਾਂਗੇ, ਅੱਜ ਇਹਨਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ।